आठ बसें खड़ी हैं, इनको बोलोगे लेके जा रहे हो? चलो वाह वाह, बहुत बढ़िया, बहुत बढ़िया।
Zirakpur ਦੇ ਵਿੱਚ ਸਵਾਰੀਆਂ ਨੇ ਹੰਗਾਮਾ ਕੀਤਾ ਹੈ। ਬੱਸਾਂ ਦੇ ਵਿੱਚ ਨਾ ਚੜਾਉਣ ਨੂੰ ਲੈ ਕੇ ਵਿਰੋਧ ਕੀਤਾ ਗਿਆ। ਪੀਆਰਟੀਸੀ ਕਰਮਚਾਰੀ ਸਿਰਫ ਬਵੰਜਾ ਸਵਾਰੀਆਂ ਬਿਠਾ ਰਹੇ ਨੇ। ਕਰਮਚਾਰੀਆਂ ਦੇ ਨਾਲ ਉਲਝੀਆਂ ਨੇ ਸਵਾਰੀਆਂ ਔਰ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਨੇ ਰੱਖੀ ਹੋਈ ਹੈ ਸ਼ਰਤ। ਪੱਕੇ ਕਰਨ ਨੂੰ ਲੈ ਕੇ ਪੀਆਰਟੀਸੀ ਮੁਲਾਜ਼ਮ ਜਿਹੜਾ ਪ੍ਰਦਰਸ਼ਨ ਕਰ ਰਹੇ ਨੇ। ਬਵੰਜਾ ਸਵਾਰੀਆਂ ਚੜਾਉਣ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਦੇਖਿਆ ਜਾ ਰਿਹਾ। ਸਵਾਰੀਆਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਵਿੱਚ ਦਿੱਕਤ ਆ ਰਹੀ ਹੈ। ਸੋ ਬੱਸਾਂ ਦੇ ਵਿੱਚ ਨਾ ਚੜਾਉਣ ਨੂੰ ਲੈ ਕੇ ਪੀਆਰਟੀਸੀ ਕਰਮਚਾਰੀ ਸਿਰਫ ਬਵੰਜਾ ਸਵਾਰੀਆਂ ਹੀ ਜਿਹੜਾ ਉਹ ਬੱਸਾਂ ਦੇ ਵਿੱਚ ਬਿਠਾ ਰਹੇ ਨੇ। ਦਰਅਸਲ ਪਿਛਲੇ ਦਿਨੀ ਪੀਆਰਟੀਸੀ ਦੇ ਜੋ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਸੀ ਕਿ ਕਿਉਂਕਿ ਉਹ ਕੱਚੇ ਨੇ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ, ਤਾਂ ਵਿਰੋਧ ਦੇ ਵਜੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਬੱਸਾਂ ਦੇ ਵਿੱਚ ਜਿੰਨੀ ਸੀਟਿੰਗ ਕਪੈਸਿਟੀ ਹੈ, ਸੀਟਿੰਗ ਕਪੈਸਿਟੀ ਲਗਭਗ ਬਵੰਜਾ ਸਵਾਰੀਆਂ ਦੀ ਹੁੰਦੀ ਹੈ, ਉਹਨਾਂ ਨੇ ਕਿਹਾ ਸੀ ਕਿ ਅਸੀਂ ਉਨੀ ਹੀ ਕਪੈਸਿਟੀ ਦੀ ਸਵਾਰੀਆਂ ਜਿਹੜੀਆਂ ਬਿਠਾਵਾਂਗੇ, ਯਾਨੀ ਕਿ ਬਵੰਜਾ ਸੀਟਾਂ ਨੇ ਤਾਂ ਬਵੰਜਾ ਸਵਾਰੀਆਂ ਹੀ ਬਿਠਾਵਾਂਗੇ, ਉਸ ਤੋਂ ਵੱਧ ਸਵਾਰੀ ਜਿਹੜਾ ਉਹ ਨਹੀਂ ਬਿਠਾਵਾਂਗੇ। ਖੈਰ, ਉਸ ਤੋਂ ਬਾਅਦ ਹੁਣ ਲੋਕਾਂ ਨੂੰ ਇਹ ਪਰੇਸ਼ਾਨੀ ਆ ਰਹੀ ਹੈ ਕਿਉਂਕਿ ਆਮ ਤੌਰ ਤੇ ਵਿਦੇਸ਼ਾਂ ਦੇ ਵਿੱਚ ਇਹ ਨਿਯਮ ਜ਼ਰੂਰ ਫੋਲੋ ਕੀਤਾ ਜਾਂਦਾ ਹੈ ਕਿ ਜਿੰਨੀਆਂ ਸੀਟਾਂ ਨੇ ਉਨੀਆਂ ਸਵਾਰੀਆਂ ਬੈਠਣਗੀਆਂ, ਪਰ ਭਾਰਤ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਸੀਟਾਂ ਜਿਹੜੀਆਂ ਹੁੰਦੀਆਂ ਨੇ, ਜਿੰਨੀਆਂ ਸੀਟਾਂ ਤੇ ਸਵਾਰੀਆਂ ਬੈਠੀਆਂ ਹੁੰਦੀਆਂ ਉਹ ਤੋਂ ਜ਼ਿਆਦਾ ਖੜੀਆਂ ਹੁੰਦੀਆਂ ਨੇ।
आठ बसें खड़ी हैं, इनको बोलोगे लेके जा रहे हो? चलो वाह वाह, बहुत बढ़िया, बहुत बढ़िया।
Zirakpur ਦੇ ਵਿੱਚ ਸਵਾਰੀਆਂ ਨੇ ਹੰਗਾਮਾ ਕੀਤਾ ਹੈ। ਬੱਸਾਂ ਦੇ ਵਿੱਚ ਨਾ ਚੜਾਉਣ ਨੂੰ ਲੈ ਕੇ ਵਿਰੋਧ ਕੀਤਾ ਗਿਆ। ਪੀਆਰਟੀਸੀ ਕਰਮਚਾਰੀ ਸਿਰਫ ਬਵੰਜਾ ਸਵਾਰੀਆਂ ਬਿਠਾ ਰਹੇ ਨੇ। ਕਰਮਚਾਰੀਆਂ ਦੇ ਨਾਲ ਉਲਝੀਆਂ ਨੇ ਸਵਾਰੀਆਂ ਔਰ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਨੇ ਰੱਖੀ ਹੋਈ ਹੈ ਸ਼ਰਤ। ਪੱਕੇ ਕਰਨ ਨੂੰ ਲੈ ਕੇ ਪੀਆਰਟੀਸੀ ਮੁਲਾਜ਼ਮ ਜਿਹੜਾ ਪ੍ਰਦਰਸ਼ਨ ਕਰ ਰਹੇ ਨੇ। ਬਵੰਜਾ ਸਵਾਰੀਆਂ ਚੜਾਉਣ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਦੇਖਿਆ ਜਾ ਰਿਹਾ। ਸਵਾਰੀਆਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਵਿੱਚ ਦਿੱਕਤ ਆ ਰਹੀ ਹੈ। ਸੋ ਬੱਸਾਂ ਦੇ ਵਿੱਚ ਨਾ ਚੜਾਉਣ ਨੂੰ ਲੈ ਕੇ ਪੀਆਰਟੀਸੀ ਕਰਮਚਾਰੀ ਸਿਰਫ ਬਵੰਜਾ ਸਵਾਰੀਆਂ ਹੀ ਜਿਹੜਾ ਉਹ ਬੱਸਾਂ ਦੇ ਵਿੱਚ ਬਿਠਾ ਰਹੇ ਨੇ। ਦਰਅਸਲ ਪਿਛਲੇ ਦਿਨੀ ਪੀਆਰਟੀਸੀ ਦੇ ਜੋ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਸੀ ਕਿ ਕਿਉਂਕਿ ਉਹ ਕੱਚੇ ਨੇ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ, ਤਾਂ ਵਿਰੋਧ ਦੇ ਵਜੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਬੱਸਾਂ ਦੇ ਵਿੱਚ ਜਿੰਨੀ ਸੀਟਿੰਗ ਕਪੈਸਿਟੀ ਹੈ, ਸੀਟਿੰਗ ਕਪੈਸਿਟੀ ਲਗਭਗ ਬਵੰਜਾ ਸਵਾਰੀਆਂ ਦੀ ਹੁੰਦੀ ਹੈ, ਉਹਨਾਂ ਨੇ ਕਿਹਾ ਸੀ ਕਿ ਅਸੀਂ ਉਨੀ ਹੀ ਕਪੈਸਿਟੀ ਦੀ ਸਵਾਰੀਆਂ ਜਿਹੜੀਆਂ ਬਿਠਾਵਾਂਗੇ, ਯਾਨੀ ਕਿ ਬਵੰਜਾ ਸੀਟਾਂ ਨੇ ਤਾਂ ਬਵੰਜਾ ਸਵਾਰੀਆਂ ਹੀ ਬਿਠਾਵਾਂਗੇ, ਉਸ ਤੋਂ ਵੱਧ ਸਵਾਰੀ ਜਿਹੜਾ ਉਹ ਨਹੀਂ ਬਿਠਾਵਾਂਗੇ। ਖੈਰ, ਉਸ ਤੋਂ ਬਾਅਦ ਹੁਣ ਲੋਕਾਂ ਨੂੰ ਇਹ ਪਰੇਸ਼ਾਨੀ ਆ ਰਹੀ ਹੈ ਕਿਉਂਕਿ ਆਮ ਤੌਰ ਤੇ ਵਿਦੇਸ਼ਾਂ ਦੇ ਵਿੱਚ ਇਹ ਨਿਯਮ ਜ਼ਰੂਰ ਫੋਲੋ ਕੀਤਾ ਜਾਂਦਾ ਹੈ ਕਿ ਜਿੰਨੀਆਂ ਸੀਟਾਂ ਨੇ ਉਨੀਆਂ ਸਵਾਰੀਆਂ ਬੈਠਣਗੀਆਂ, ਪਰ ਭਾਰਤ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਸੀਟਾਂ ਜਿਹੜੀਆਂ ਹੁੰਦੀਆਂ ਨੇ, ਜਿੰਨੀਆਂ ਸੀਟਾਂ ਤੇ ਸਵਾਰੀਆਂ ਬੈਠੀਆਂ ਹੁੰਦੀਆਂ, ਉਹ ਤੋਂ ਜ਼ਿਆਦਾ ਖੜੀਆਂ ਹੁੰਦੀਆਂ ਨੇ।